ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਡੇ ਸਤਿਕਾਰਯੋਗ ਨਗਰ ਵਾਸੀਓ, ਇਸ ਭਲੇ ਭਾਗ ਧਰਮਧਾਰ ਦੇ ਸੰਮੇਲਨ ਵਿੱਚ ਆਏ ਗੁਰਮੁਖੋ, ਉਸ ਪਰਮਾਤਮਾ Nehklank ਦੀ ਰਚੀ ਹੋਈ ਰਚਨਾ ਦੇ ਜੀਵੋ, ਦਾਸ ਆਪ ਜੀ ਦੇ ਚਰਨਾਂ ਵਿੱਚ ਬੜੇ ਵਿਸ਼ਵਾਸ ਸਹਿਤ ਗੁਰਮਤਿ ਨੂੰ ਮੁੱਖ ਰੱਖਦਾ ਹੋਇਆ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਕਿ ਉਹ ਪਰਮਾਤਮਾ ਅਕਾਲ ਪੁਰਖ Nehklank, ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ, ਹੋਰ ਵੀ ਭਗਤ ਸੰਤ ਆਏ ਹੋਣਗੇ, ਉਹ ਪੁਰਖ ਅਕਾਲ Nehklank ਇਸ ਮਾਤ ਲੋਕ ਦੀ ਧਰਤੀ ਉੱਤੇ ਦਸਾਂ ਗੁਰੂਆਂ ਤੋਂ ਬਾਅਦ ਇਸ ਮਾਤ ਲੋਕ ਦੀ ਧਰਤੀ ਉੱਤੇ ਆਪਣਾ ਪ੍ਰਗਟਾਵਾ ਕਰ ਚੁੱਕੇ ਹਨ। ਸੋ ਉਹ ਜਿਹੜਾ Nehklank ਆਪਣਾ ਪ੍ਰਗਟਾਵਾ ਕਰ ਚੁੱਕਾ ਹੈ, ਉਸ Nehklank ਨੇ ਚੌਵੀ ਗ੍ਰੰਥਾਂ ਦੀ ਰਚਨਾ ਕਰਕੇ ਇਸ ਮਾਤ ਲੋਕ ਦੀ ਧਰਤੀ ਉੱਤੇ ਆਪਣਾ ਸੰਦੇਸ਼ ਦਿੱਤਾ। ਆਓ ਆਪ ਉਸ ਸੰਦੇਸ਼ ਨੂੰ ਬੜੇ ਪਿਆਰ ਨਾਲ ਸੁਣੀਏ। ਸੰਦੇਸ਼ ਕਿਸ ਟਾਈਮ ਦਾ ਹੈ? ਜਿਸ ਟਾਈਮ ਸਾਹਿਬ ਗੁਰੂ ਨਾਨਕ ਦੇਵ ਜੀ ਮਾਛੀਵਾੜੇ ਜਾ ਕੇ ਸੁਗਲਾਂ ਦੀ ਸੇਜ ਤੇ ਲੇਟੇ ਨੇ, ਉਸ ਟਾਈਮ ਅਕਾਲ ਪੁਰਖ ਦੇ ਤੇ ਸਾਹਿਬ ਦਸਵੇਂ ਪਾਤਸ਼ਾਹ ਦੇ ਆਪਸ ਵਿੱਚ ਬਚਨ ਹੋਏ। ਆਓ ਬੜੇ ਪਿਆਰ ਨਾਲ ਸੁਣੋ। ਜਿਸ ਵੇਲੇ ਗੋਬਿੰਦ ਮਾਛੂਵਾੜੇ ਮੇਰੇ ਨਾਲ ਲਾਈਆਂ ਅੱਖਾਂ, ਅੱਖਾਂ ਅੱਖਾਂ ਵਿੱਚੋਂ ਬਦਲਾਏ ਆ, ਸੇਜ ਸੁਹਾਂਜਣੀ ਹੋਏ ਕੱਖਾਂ, ਉੱਡਣ ਨਾ ਉੱਡਣ ਨਜ਼ਰ ਕੋਈ ਨਾ ਆਏ ਆ। ਹੱਥ ਮਾਰ ਕੇ ਉੱਤੇ ਪੱਟਾਂ, ਪਟਨੇ ਵਾਲੇ ਖੁਸ਼ੀ ਮਨਾਈ ਆ, ਮੇਰਾ ਰਾਗ ਕੋਈ ਕਿਸੇ ਨਹੀਂ ਗਾਉਣਾ ਭੱਟਾਂ। ਕੀ ਕਿਹਾ ਗੋਬਿੰਦ ਨੇ ਉਸ ਟਾਈਮ ਤੇ? ਮੇਰਾ ਰਾਗ ਕਿਸੇ ਗਾਉਣਾ ਨਹੀਂ ਭੱਟਾਂ, ਵਾਰਾਂ ਵਿੱਚ ਨਾ ਕੋਈ ਛੁਪਾਈ ਆ। ਪੁਰਖ ਅਕਾਲ ਮੈਂ ਪੁਰਖ ਅਕਾਲ ਮੈਂ ਆਪਣਾ ਪਿਆਰ ਤੇਰੇ ਅੰਦਰ ਰੱਖਾਂ, ਹੋਰ ਹੱਥ ਕਿਸੇ ਨਾ ਫੜਾਈ ਆ। ਮੈਨੂੰ ਮੈਂ ਤੈਨੂੰ ਸਦਾ ਬਣਾਉਣਾ ਆਪਣੀ ਜਨਨੀ ਜੱਚਾਂ, ਤੇਰੀ ਗੋਦੀ ਬਹਿ ਕੇ ਖੁਸ਼ੀ ਵਿਖਾਈ ਆ।
ਮੈਂ ਕੋਈ ਖਾਣ ਪੀਣ ਵਾਲਾ ਗੁਰੂ ਨਹੀਂ ਕੱਚਾ, ਕੰਚਨ ਗੜ੍ਹ ਨਾ ਕੋਈ ਸੁਹਾਈਆ। ਮੈਂ ਤੇਰੀ ਧਾਰ ਵਿੱਚ ਰਚਾਂ, ਪੰਜ ਤੱਤ ਨਾ ਕੋਈ ਵਡਿਆਈਆ। ਲੋਕ ਮਾਤ ਆਇਆ ਤੇ ਤੇਰੇ ਨਾਲ ਕਰਕੇ ਮਤਾ। ਕੀ ਕਹਿੰਦਾ ਅਕਾਲ ਪੁਰਖ ਨੂੰ ਗੋਬਿੰਦ ਕਿ ਜੇ ਮੈਂ ਮਾਤ ਲੋਕ ਦੇ ਉੱਤੇ ਆਇਆ ਹਾਂ ਤੇ ਤੇਰੀ ਸਲਾਹ ਨਾਲ ਆਇਆ ਹਾਂ, ਤੇਰੇ ਨਾਲ ਮਤਾ ਕਰਕੇ ਆਇਆ ਹਾਂ। ਤੇਰੇ ਨਾਲ ਮਤਾ, ਦੂਜੇ ਨਾਲ ਸਲਾਹ ਨਾ ਕੋਈ ਰਖਾਈਆ। ਹੁਣ ਤੇਰੇ ਸੱਥਰ ਲੱਥਾ, ਦੂਜੀ ਸੇਜ ਨਾ ਕੋਈ ਹੰਢਾਈਆ। ਪੁਰਖ ਅਕਾਲ ਖੁਸ਼ੀਆਂ ਵਿੱਚ, ਪੁਰਖ ਅਕਾਲ ਖੁਸ਼ੀਆਂ ਵਿੱਚ ਹੱਸਾ, ਹਸਤੀ ਆਪਣੀ ਲਏ ਬਦਲਾਈਆ। ਸੋ ਇਹ ਬਚਨ ਸੁਣ ਕੇ ਸਾਹਿਬ ਦਸਵੇਂ ਪਾਤਸ਼ਾਹ ਦੇ ਤੇ ਅਕਾਲ ਪੁਰਖ ਕੀ ਕਹਿੰਦਾ ਹੈ ਖੁਸ਼ ਹੋ ਕੇ, ਗੋਬਿੰਦ ਮੈਂ ਮੁੜ ਕੇ ਤੇਰੇ ਖੇੜੇ ਅੰਦਰ ਵਸਾਂ। ਇਹ ਹੁਕਮ ਦਿੱਤਾ ਅਕਾਲ ਪੁਰਖ ਨੇ ਗੋਬਿੰਦ ਨੂੰ ਕਿ ਮੈਂ ਫਿਰ ਤੇਰੇ ਖੇੜੇ ਵਿੱਚ ਵਸਾਂਗਾ। ਗੋਬਿੰਦ ਮੈਂ ਮੁੜ ਕੇ ਤੇਰੇ ਖੇੜੇ ਅੰਦਰ ਵਸਾਂ, ਬਿਨ ਬਿਨ ਤੇਰੇ ਮੰਦਰ ਡੇਰਾ ਅਵਰ ਨਾ ਕੋਈ ਸੁਹਾਈਆ। ਗੋਬਿੰਦ ਕਿਹਾ ਪ੍ਰਭੂ ਕੀ ਤੈਨੂੰ ਮੇਰੇ ਵਰਗਾ ਲੱਖਾਂ। ਅੱਗੋਂ ਸਾਹਿਬ ਦਸਵੇਂ ਪਾਤਸ਼ਾਹ ਕੀ ਕਹਿੰਦੇ ਨੇ ਅਕਾਲ ਪੁਰਖ ਨੂੰ ਕਿ ਹੇ ਪ੍ਰਭੂ, ਮੇਰੇ ਵਰਗੇ ਤੈਨੂੰ ਮਾਤ ਲੋਕ ਦੇ ਉੱਤੇ ਲੱਖਾਂ ਹੀ ਮਿਲ ਸਕਦੇ। ਕੋਟਨ ਕੋਟ ਨਜ਼ਰੀ ਆਈਆ। ਸ੍ਰੀ ਭਗਵਾਨ ਕਿਹਾ, ਸ੍ਰੀ ਭਗਵਾਨ ਕਿਹਾ ਨਹੀਂ ਮੈਂ ਤੇਰੇ ਅੰਦਰ ਆਪਣਾ ਆਪ ਢੱਕਾਂ। ਕੀ ਕਿਹਾ ਅੱਗੋਂ ਭਗਵਾਨ ਨੇ ਸਾਹਿਬ ਦਸਵੇਂ ਪਾਤਸ਼ਾਹ ਨੂੰ ਕਿ ਨਹੀਂ, ਮੈਂ ਜ਼ਰੂਰ ਆਪਣਾ ਆਪ ਤੇਰੇ ਅੰਦਰ ਜ਼ਰੂਰ ਢੱਕਾਂਗਾ। ਢੱਕਾਂ ਤੇਰਾ ਮੇਰਾ, ਤੇਰਾ ਮੇਰਾ ਢਈਆ ਤੇਰਾ ਮੇਰਾ ਦੇ ਗਵਾਈਆ, ਢਈਆ ਤੇਰਾ ਮੇਰਾ ਦੇ ਗਵਾਈਆ। ਗੋਬਿੰਦ ਕਿਹਾ ਕੀ ਬਾਪ ਨਹੀਂ ਸਕਾ? ਅੱਗੋਂ ਦਸਵੇਂ ਪਾਤਸ਼ਾਹ ਕੀ ਕਹਿੰਦੇ ਨੇ ਅਕਾਲ ਪੁਰਖ ਨੂੰ ਕੀ ਬਾਪ ਨਹੀਂ ਸਕਾ, ਸਕਿਆਂ ਤੋਂ ਲੈ ਛੁਡਾਈਆ। ਪੁਰਖ ਅਕਾਲ ਕਿਹਾ ਅੱਛਾ। ਸੋ ਸਾਹਿਬ ਦਸਵੇਂ ਪਾਤਸ਼ਾਹ ਦਾ ਬਚਨ ਮੰਨ ਕੇ ਤੇ ਅਕਾਲ ਪੁਰਖ ਕੀ ਕਹਿੰਦੇ ਨੇ, ਪੁਰਖ ਅਕਾਲ ਕਿਹਾ ਅੱਛਾ, ਅੱਛੀ ਤਰ੍ਹਾਂ ਦਿਆਂ ਵਿਖਾਈਆ। ਜਿਹੜਾ ਲੇਖ ਕਿਸੇ ਨਾ ਲਿਖਾ, ਜਿਹੜਾ ਲੇਖ ਕਿਸੇ ਨਾ ਲਿਖਾ, ਉਹ ਤੇਰੇ ਨਾਲ ਲਵਾਂ ਬਣਾਈਆ। ਕੀ ਕਿਹਾ ਅਕਾਲ ਪੁਰਖ ਨੇ ਗੋਬਿੰਦ ਨੂੰ ਕਿ ਗੋਬਿੰਦ, ਜਿਹੜਾ ਅਜੇ ਤੱਕ ਪਿਛਲੇ ਚੌਂ ਯੁੱਗਾਂ 'ਚ ਲੇਖ ਨਹੀਂ ਲਿਖਿਆ ਗਿਆ, ਉਹ ਲੇਖ ਮੈਂ ਤੇਰੇ ਨਾਲ ਜ਼ਰੂਰ ਬਣਾਵਾਂਗਾ। ਤੇਰੇ ਨਾਲ ਲਵਾਂ ਬਣਾਈਆ। ਗੋਬਿੰਦ ਕਿਹਾ ਪਹਿਲੋਂ ਤਾਰੀਂ ਮੇਰਿਆਂ ਸਿੱਖਾਂ। ਅੱਗੋਂ ਦਸਵੇਂ ਪਾਤਸ਼ਾਹ ਕੀ ਕਿਹਾ ਅਕਾਲ ਪੁਰਖ ਨੂੰ ਕਿ ਜੇ ਤੂੰ ਮਾਤ ਲੋਕ ਦੇ ਉੱਤੇ ਗਿਓ ਤੇ ਫਿਰ ਸਭ ਤੋਂ ਪਹਿਲਾਂ ਮੇਰੇ ਸਿੱਖਾਂ ਨੂੰ ਤਾਰੀਂ। ਤਾਰੀਂ ਮੇਰਿਆਂ ਸਿੱਖਾਂ, ਜੋ ਸਿੱਖਿਆ ਵਿੱਚ ਤੇਰਾ ਮੇਰਾ ਨਾਮ ਧਿਆਈ ਆ। ਪੁਰਖ ਅਕਾਲ ਦੀਨ ਦਿਆਲ, ਜੇ ਉਹਨਾਂ ਨੂੰ ਦੇਵੇਂ ਪਿੱਛਾ। ਕਿਹਨਾਂ ਨੂੰ? ਉਹਨਾਂ ਗੁਰਮੁਖਾਂ ਨੂੰ। ਜੇ ਤੂੰ ਪਿੱਛਾ ਦਵੇਂ, ਦੇਵੇਂ ਪਿੱਛਾ, ਮੈਨੂੰ ਤੇਰੀ ਲੋੜ ਰਹੇ ਨਾ ਰਾਈਆ। ਮੈਂ ਕਿਸੇ ਹੱਥ ਨਹੀਂ ਆਉਣਾ, ਮੰਦਰ ਇੱਟਾਂ ਪੱਥਰਾਂ ਵਿੱਚ ਨਾ ਡੇਰਾ ਲਾਈਆ। ਮੇਰੇ ਪੁੱਤਰਾਂ ਪਿੱਛੇ ਗੁਰਮੁਖਾਂ ਦੀਆਂ ਲਿਖੀਆਂ ਚਿੱਟਾਂ, ਜਿਨ੍ਹਾਂ ਦਾ ਹਰਫ ਨਾ ਕੋਈ ਬੁਝਾਈਆ। ਸ੍ਰੀ ਭਗਵਾਨ ਕਿਹਾ, ਇਹ ਬਚਨ ਸੁਣ ਕੇ ਦਸਵੇਂ ਪਾਤਸ਼ਾਹ ਦੇ, ਤੇ ਅੱਗੋਂ ਅਕਾਲ ਪੁਰਖ ਕੀ ਕਹਿੰਦਾ ਗੋਬਿੰਦ ਨੂੰ? ਸ੍ਰੀ ਭਗਵਾਨ ਕਿਹਾ, ਉਹਨਾਂ ਦਾ ਲੇਖ ਨਜਿੱਠਾਂ, ਨੇੜ ਨੇੜ ਹੋ ਕੇ ਵੇਖ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਵਿਠਾਈਆ। ਗੋਬਿੰਦ ਕਿਹਾ ਵੇਖ ਪ੍ਰਭੂ ਬੇਵਤਨ। ਕੀ ਕਹਿੰਦੇ ਨੇ ਦਸਵੇਂ ਪਾਤਸ਼ਾਹ ਅਕਾਲ ਪੁਰਖ ਨੂੰ? ਗੋਬਿੰਦ ਕਿਹਾ ਵੇਖ ਪ੍ਰਭੂ ਬੇਵਤਨ, ਧੁਰ ਸੰਦੇਸ਼ ਇੱਕ ਜਨਾਈਆ। ਮੈਂ ਛੱਡਿਆ ਕਿਹੜਾ ਪਤਨ, ਡੇਰਾ ਕੌਣ ਕਿਨਾਰ ਟਿਕਾਈਆ। ਕੁਝ ਥੋੜਾ ਹਾਲ ਆਇਆ ਦੱਸਣ। ਕਹਿੰਦਾ ਗੋਬਿੰਦ, ਇਹ ਬਚਨ ਕਿੱਥੇ ਹੋ ਰਹੇ ਨੇ? ਮਾਛੂਵਾੜੇ। ਜਦੋਂ ਸੂਲਾਂ ਦੀ ਸੇਜ ਤੇ ਸਾਹਿਬ ਦਸਵੇਂ ਪਾਤਸ਼ਾਹ ਲੇਟੇ ਨੇ, ਉਸ ਟਾਈਮ ਦੇ ਬਚਨ ਹੋ ਰਹੇ ਨੇ। ਆਪ ਬਚਨਾਂ ਵੱਲ ਜ਼ਰੂਰ ਧਿਆਨ ਦਿਓ ਜੇ। ਥੋੜਾ ਹਾਲ ਆਇਆ ਦੱਸਣ, ਸਭ ਨਾਲੋਂ ਕਰ ਜੁਦਾਈਆ। ਜਰਾ ਤੱਕ ਆਪਣੀ ਅੱਖਣ, ਬੇਨਜੀਰ ਨਜ਼ਰ ਵਿਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੀਨ ਦਿਆਲ ਵੇਖ ਵਿਖਾਈਆ। ਪੁਰਖ ਅਕਾਲ ਕਿਹਾ ਗੋਬਿੰਦ, ਕੀ ਕਹਿੰਦੇ ਨੇ ਅਕਾਲ ਪੁਰਖ ਫਿਰ ਅੱਗੋਂ ਸਾਹਿਬ ਦਸਵੇਂ ਪਾਤਸ਼ਾਹ ਨੂੰ? ਪੁਰਖ ਅਕਾਲ ਕਿਹਾ ਗੋਬਿੰਦ, ਤੇਰਾ ਬੇਵਤਨ ਨਹੀਂ ਲੋਕ ਮਾਤ, ਤੇਰਾ ਬੇਵਤਨ ਨਹੀਂ ਲੋਕ ਮਾਤ। ਵਤਨ ਸਾਚਾ ਦਿਆਂ ਵਿਖਾਈਆ। ਬਿਨ ਤੇਰੀ ਧਾਰ ਮੇਰੀ ਪ੍ਰਗਟ ਨਾ ਹੋਵੇ ਜਾਤ। ਜ਼ਾਹਰ ਹਜੂਰ ਨਾ ਕੋਈ ਰੁਸ਼ਨਾਈਆ। ਧੁਰ ਦਾ ਦੇਵੇ ਨਾ ਕੋਈ ਸਾਥ, ਸਗਲਾ ਸੰਗ ਨਾ ਕੋਈ ਬਣਾਈਆ। ਢੋਲਾ ਗਾਏ ਨਾ ਕੋਈ ਪੁਰਖ ਅਬਿਨਾਸ਼, ਬੇਪਰਵਾਹ ਦੀ ਬੇਪਰਵਾਹੀ ਨਾ ਕੋਈ ਦ੍ਰਿੜ੍ਹਾਈਆ। ਸੱਚਾ ਮੇਲਾ ਕਰੇ ਕੋਈ ਨਾ ਆਪ, ਆਪਣਾ ਆਪ ਭੇਟ ਨਾ ਕੋਈ ਕਰਾਈਆ। ਸੱਚਾ ਸੁੱਚਾ ਮੇਲ ਕਿਹੜਾ ਹੈ?
ਆਪਣਾ ਆਪ ਭੇਟ ਨਾ ਕੋਈ ਕਰਾਈਆ। ਮੈਂ ਕਿਸ ਦਾ ਬਣਾ ਬਾਪ, ਸੁਤ ਦੁਲਾਰਾ ਕਵਣ ਅਖਵਾਈਆ। ਇਹ ਗੰਮੀ ਖੇਲ ਤਮਾਸ਼, ਕਲਮ ਸ਼ਾਹੀ ਨਾ ਸਕੇ ਕੋਈ ਸਮਝਾਈਆ। ਇਹ ਜਿਹੜਾ ਖੇਲ ਹੋਇਆ ਏ, ਇਹ ਪਿਛਲੇ ਚੌਂ ਯੁੱਗਾਂ 'ਚ ਵੀ ਕੋਈ ਨਹੀਂ ਸਮਝਾ ਸਕਿਆ। ਕਲਮ ਸ਼ਾਹੀ ਨਾ ਸਕੇ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਸੰਦੇਸ਼ਾ ਇੱਕ ਸੁਣਾਈਆ। ਗੋਬਿੰਦ ਕਿਹਾ ਮੈਨੂੰ ਵਤਨ ਬੇਵਤਨ ਦੀ ਨਹੀਂ ਲੋੜ। ਇਹ ਬਚਨ ਸੁਣ ਕੇ ਅਕਾਲ ਪੁਰਖ ਦੇ, ਤੇ ਅੱਗੋਂ ਦਸਵੇਂ ਪਾਤਸ਼ਾਹ ਕੀ ਕਹਿੰਦੇ ਨੇ ਅਕਾਲ ਪੁਰਖ ਨੂੰ? ਗੋਬਿੰਦ ਕਿਹਾ ਮੈਨੂੰ ਵਤਨ ਬੇਵਤਨ ਦੀ ਨਹੀਂ ਲੋੜ, ਲੋੜੀਂਦੇ ਸੱਜਣ ਦਿਆਂ ਦ੍ਰਿੜਾਈਆ। ਸਭ ਤੋਂ ਪਹਿਲੇ ਗੁਰਮੁਖ ਮੇਰੇ ਸੱਜਣ ਲੈਣੇ ਜੋੜ। ਮਾਤ ਲੋਕ ਦੇ ਉੱਤੇ ਗਿਓ ਜਦੋਂ, ਤੇ ਇਹ ਕੰਮ ਕਰੀਂ ਪਹਿਲਾਂ ਕਿ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿੱਖ ਹੋਣਗੇ ਉਹਨਾਂ ਨੂੰ ਜ਼ਰੂਰ ਨਾਲ ਜੋੜੀਂ। ਲਵੀਂ ਜੋੜ ਜੋੜੀ ਧੁਰ ਦੀ ਆਪ ਬਣਾਈਆ, ਜੋ ਆਪਣਾ ਆਪ ਘੋਲੀ ਗਏ ਘੋਲ, ਅੰਤਮ ਆਤਮ ਪ੍ਰੇਮ ਵਧਾਈਆ। ਮੇਰੇ ਨਾਲ ਪੂਰਾ ਕਰ ਕੌਲ, ਇਕਰਾਰਨਾਮਾ ਦੇ ਬਣਾਈਆ। ਕੌਣ ਕਹਿੰਦਾ ਪਿਆ? ਗੋਬਿੰਦ ਬਚਨ ਕਰ ਰਿਹਾ ਹੈ ਅਕਾਲ ਪੁਰਖ ਦੇ ਨਾਲ ਕਿ ਮੇਰੇ ਨਾਲ ਤੂੰ ਵਾਅਦਾ ਕਰ, ਕੌਲ ਕਰ। ਪੁਰਖ ਅਕਾਲ ਹੌਲੀ ਜਿਹੀ ਕਿਹਾ, ਅੱਗੋਂ ਅਕਾਲ ਪੁਰਖ ਕੀ ਕਹਿੰਦਾ ਗੋਬਿੰਦ ਨੂੰ ਹੌਲੀ ਜਿਹੀ, ਪੁਰਖ ਅਕਾਲ ਹੌਲੀ ਜਿਹੀ ਕਿਹਾ ਬੋਲ, ਸ਼ਬਦ ਗੰਮੀ ਬਾਤ ਸੁਣਾਈਆ। ਕਲਯੁਗ ਅੰਤ ਅਖੀਰ ਬੇਨਜੀਰ, ਗੁਰਮੁਖ ਸੰਤ ਸਹੇਲਾ ਰਹਿਣ ਨਾ ਦੇਵਾਂ ਕੋਈ ਅਨਭੋਲ। ਸੁਰਤੀ ਵਿੱਚੋਂ ਸੁਰਤੀ ਆਪ ਜਗਾਈਆ, ਗੋਬਿੰਦ ਸਦਾ ਤੈਨੂੰ ਰੱਖਾਂ ਕੋਲ। ਗੋਬਿੰਦ ਸਦਾ ਤੈਨੂੰ ਰੱਖਾਂ ਕੋਲ, ਵਿਛੋੜੇ ਵਿੱਚ ਵਿਛੜ ਕਦੇ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਦੇਵਨ ਹਾਰਾ ਇੱਕ ਸ਼ਰਨਾਈਆ। ਗੋਬਿੰਦ ਕਿਹਾ ਸੁਣ ਠਾਕੁਰ ਮੇਰੇ ਸੁਆਮੀ। ਕੀ ਕਹਿੰਦੇ ਦਸਵੇਂ ਪਾਤਸ਼ਾਹ ਵੀ ਅਕਾਲ ਪੁਰਖ ਨੂੰ? ਗੋਬਿੰਦ ਕਿਹਾ ਸੁਣ ਠਾਕੁਰ ਮੇਰੇ ਸੁਆਮੀ, ਪਰਮ ਪੁਰਖ ਦਿਆਂ ਦ੍ਰਿੜਾਈਆ। ਤੂੰ ਆਦਿ ਜੁਗਾਦਿ ਅੰਤਰਜਾਮੀ, ਅੰਤਰ ਆਤਮ ਵੇਖ ਵਿਖਾਈਆ। ਮੇਰੇ ਗੁਰਮੁਖਾਂ ਦੀ ਵੱਖਰੀ ਹੋਵੇ ਨਿਸ਼ਾਨੀ। ਮਾਤ ਲੋਕ ਦੇ ਉੱਤੇ ਜਦੋਂ ਤੂੰ ਗਿਓ ਤੇ ਜਿਹੜੇ ਮੇਰੇ ਗੁਰਮੁਖ ਹੋਣ ਉਹਨਾਂ ਦੀ ਨਿਸ਼ਾਨੀ ਵੱਖਰੀ ਹੋਵੇ ਸੰਸਾਰ ਨਾਲੋਂ, ਵੱਖਰੀ ਹੋਵੇ ਨਿਸ਼ਾਨੀ। ਨਿਸ਼ਾਨਾ ਤੀਰ ਇੱਕ ਦਰਸਾਈਆ, ਨਿਰਗੁਣ ਢੋਲਾ ਆਤਮ ਪਰਮਾਤਮ ਪੜ੍ਹਨ ਬਾਣੀ, ਬਣਾ ਵਿੱਚ ਖੋਜਣ ਦੀ ਲੋੜ ਰਹੇ ਨਾ ਰਾਈਆ। ਉਹਨਾਂ ਵਾਸਤੇ ਕਰਨ ਆਇਆ ਆਸਾਨੀ, ਉਹਨਾਂ ਵਾਸਤੇ ਕਰਨ ਆਇਆ ਆਸਾਨੀ। ਅਸਲ ਵਿੱਚ ਦਿਸੇ ਇਸੇ ਕਾਰਨ ਸੱਥਰ ਹੰਢਾਈਆ।
ਤੂੰ ਪੁਰਖ ਅਕਾਲ ਕਰਨੀ ਮਿਹਰਬਾਨੀ, ਮਹਿਬੂਬ ਹੋ ਕੇ ਮਿਲ ਕੇ ਖੁਸ਼ੀ ਮਨਾਈ ਆ। ਜਨ ਭਗਤਾਂ ਅੰਦਰ ਮੇਰੀ ਸ਼ਬਦ ਧਾਰ ਦੀ ਜਿੰਦ ਗਾਨੀ, ਤੱਤਾਂ ਦੇ ਜੀਵਨ ਦੀ ਲੋੜ ਰਹੇ ਨਾ ਰਾਈ ਆ। ਜਿਨ੍ਹਾਂ ਦਾ ਸਦਾ ਪਦ ਨਿਰਬਾਣੀ, ਨਿਰਵੈਰ ਹੋ ਕੇ ਨਿਰਵੈਰ ਆਪਣੀ ਦਇਆ ਦੇਣੀ ਕਮਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਏ ਆ। ਸ੍ਰੀ ਭਗਵਾਨ ਕਹੇ ਮੈਂ ਦਇਆ ਕਮਾਵਾਂਗਾ। ਇਹ ਬਚਨ ਸੁਣ ਕੇ ਦਸਵੇਂ ਪਾਤਸ਼ਾਹ ਦੇ, ਤੇ ਉਹ ਪ੍ਰਮਾਤਮਾ ਨੇਕਲੰਕੀ ਕਹਿੰਦਾ ਦਸਵੇਂ ਪਾਤਸ਼ਾਹ ਨੂੰ, ਸ੍ਰੀ ਭਗਵਾਨ ਕਹੇ ਮੈਂ ਦਇਆ ਕਮਾਵਾਂਗਾ, ਗੋਬਿੰਦ ਤੇਰੀ ਧਾਰ ਧਰਮ ਦਾ ਰੂਪ ਪ੍ਰਗਟਾਵਾਂਗਾ। ਕਲਯੁਗ ਵੇਖ ਅੰਤਮ ਵਾਰ ਕਲ ਕਲਗੀ ਨਾਉ ਪ੍ਰਗਟਾਵਾਂਗਾ। ਸੰਤ ਸਹੇਲੇ ਆਪ ਉਭਾਰ, ਗੁਰਮੁਖ ਗੁਰ ਗੁਰ ਸੰਗ ਰੰਗਾਵਾਂਗਾ। ਲੱਖ ਚੁਰਾਸੀ ਵਿੱਚੋਂ ਭਾਲ, ਸੱਜਣ ਸੋਹਣੇ ਆਪ ਜਗਾਵਾਂਗਾ। ਜਿਨ੍ਹਾਂ ਪਿੱਛੇ ਭੇਟਾ ਕੀਤੇ ਲਾਲ, ਜਿਨ੍ਹਾਂ ਪਿੱਛੇ ਭੇਟਾ ਕੀਤੇ ਲਾਲ, ਉਹ ਲਾਲ ਆਪਣੇ ਰੰਗ ਰੰਗਾਵਾਂਗਾ। ਸੱਚ ਦੁਆਰਾ ਵਿਖਾ ਸੱਚੀ ਧਰਮਸ਼ਾਲ, ਬੇਵਤਨਾਂ ਦਾ ਵਤਨ ਆਪ ਵਸਾਵਾਂਗਾ। ਰੰਗ ਚੜਾ ਕੇ ਸ਼ਾਹ ਕੰਗਾਲ, ਊਚ ਨੀਚ ਪੰਧ ਮੁਕਾਵਾਂਗਾ। ਲੱਖ ਚੁਰਾਸੀ ਵਿੱਚੋਂ ਕਰਾਂ ਬਹਾਲ, ਜਮ ਕੀ ਫਾਂਸੀ ਫੰਦ ਤੁੜਾਵਾਂਗਾ। ਫਲ ਲਗਾ ਕੇ ਤੇਰੀ ਡਾਲ, ਮਾਲੀ ਹੋ ਕੇ ਵੇਖ ਵਿਖਾਵਾਂਗਾ। ਆਪੇ ਵੇਖ ਮੁਰੀਦਾ ਹਾਲ, ਮੁਰਸ਼ਿਦ ਹੋ ਕੇ ਖੁਸ਼ੀ ਮਨਾਵਾਂਗਾ। ਤ੍ਰੈ ਗੁਣ ਮਾਇਆ ਤੋੜ ਜੰਜਾਲ, ਜਾਗਰ ਜੋਤ ਏਕ ਰੁਸ਼ਨਾਵਾਂਗਾ। ਲੇਖਾ ਚੁਕਾ ਕੇ ਮਾਂਝੀ ਹਾਲ, ਅਗਲਾ ਆਪਣੇ ਹੱਥ ਵਿਖਾਵਾਂਗਾ। ਉਹਨਾਂ ਪੋ ਨਾ ਸਕੇ ਕਾਲ। ਕੀ ਕਹਿੰਦਾ ਅਕਾਲ ਪੁਰਖ? ਉਹਨਾਂ ਪੋ ਨਾ ਸਕੇ ਕਾਲ, ਕਲਯੁਗ ਕੂੜ ਕਲੇਸ਼ ਮਿਟਾਵਾਂਗਾ। ਜਿਸ ਵੇਲੇ ਗੁਰਮੁਖ ਅੱਗੇ ਕਰਨ ਸਵਾਲ, ਸਭ ਦਾ ਲੇਖਾ ਪਲਟ ਕੇ ਝੋਲੀ ਪਾਵਾਂਗਾ। ਸੱਚੇ ਵਤਨ ਦੇਵਾਂ ਸਵਾਲ, ਫੜ ਬਾਹੋਂ ਆਪ ਟਿਕਾਵਾਂਗਾ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀ। ਸੋ ਦਾਸ ਇੱਥੇ ਖਿਮਾ ਦਾ ਜਾਚਕ ਹੈ। ਹਰ ਬਾਣੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਹਾਂ। ਦਾਸ ਕੋਲੋਂ ਅਨੇਕ ਹੀ ਗਲਤੀਆਂ ਹੋ ਗਈਆਂ ਹੋਣਗੀਆਂ, ਉਹਨਾਂ ਗਲਤੀਆਂ ਨੂੰ ਮੁੱਖ ਰੱਖਦਾ ਹੋਇਆ ਦਾਸ ਹਰ ਸੰਗਤ ਪਾਸੋਂ, ਮਹਾਰਾਜ ਸ਼ੇਰ ਸਿੰਘ ਕੋਲ ਪਾਸੋਂ ਆਪ ਜੀ ਦੇ ਚਰਨਾਂ ਵਿੱਚ ਮਾਫੀ ਮੰਗਦਾ ਹੈ। ਆਓ ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।